ਕਾਰ ਚਾਲਕ ਦੇ ਵੱਲੋਂ ਪੁਲਿਸ ਕਾਂਸਟੇਬਲ ਨੂੰ ਆਪਣੀ ਤੇਜ਼ ਰਫ਼ਤਾਰ ਗੱਡੀ ਦੇ ਨਾਲ ਦਰੜ ਦਿੱਤਾ ਗਿਆ ਕਿ ਜਿਹੜਾ ਕਾਂਸਟੇਬਲ ਹੈ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਕਾਰ ਚਾਲਕ ਗੱਡੀ ਨੂੰ ਲੈ ਕੇ ਫਰਾਰ ਹੋ ਗਿਆ। ਚੰਡੀਗੜ੍ਹ ਤੋਂ ਇੱਕ ਬੇहद ਹੀ ਚੌਂਕਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਸੈਕਟਰ ਨੌਂ ਦੇ ਵਿੱਚ ਇਹ ਹਾਦਸਾ ਵਾਪਰਿਆ। ਇੱਕ ਭਿਆਨਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਕਾਰ ਚਾਲਕ ਦੇ ਵੱਲੋਂ ਪੁਲਿਸ ਕਾਂਸਟੇਬਲ ਨੂੰ ਆਪਣੀ ਤੇਜ਼ ਰਫ਼ਤਾਰ ਗੱਡੀ ਦੇ ਨਾਲ ਦਰੜ ਦਿੱਤਾ ਗਿਆ। ਹਾਂਜੀ, ਦੱਸ ਦਈਏ ਕਿ ਕਾਰ ਚਾਲਕ ਤੇਜ਼ ਰਫ਼ਤਾਰ ਦੇ ਨਾਲ ਆਪਣੀ ਕਾਰ ਨੂੰ ਚਲਾ ਕੇ ਆ ਰਿਹਾ ਹੁੰਦਾ ਹੈ ਅਤੇ ਉਸ ਦੇ ਨਾਲ ਹੀ ਇੱਕ ਪੁਲਿਸ ਕਾਂਸਟੇਬਲ ਹੈ, ਉਹ ਸਾਈਕਲ ਤੇ ਆਪਣੀ ਡਿਊਟੀ ਖਤਮ ਕਰਕੇ ਘਰ ਨੂੰ ਵਾਪਸ ਜਾ ਰਿਹਾ ਹੁੰਦਾ ਅਤੇ ਉਸ ਦੇ ਪਿੱਛੋਂ ਹੀ ਉਹ ਕਾਰ ਆਉਂਦੀ ਹੈ ਅਤੇ ਤੇਜ਼ ਰਫ਼ਤਾਰ ਹੋਣ ਕਰਕੇ ਉਸ ਕਾਂਸਟੇਬਲ ਨੂੰ ਦਰਾੜ ਕੇ ਚਲੀ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਜਿਹੜਾ ਕਾਂਸਟੇਬਲ ਹੈ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ, ਪਰ ਕਾਰ ਚਾਲਕ ਗੱਡੀ ਨੂੰ ਲੈ ਕੇ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਕਿ ਕਾਰ ਚਾਲਕ ਦੀ ਓਵਰ ਸਪੀਡ ਕਰਕੇ ਇਹ ਜਿਹੜੀ ਪੂਰੀ ਘਟਨਾ ਇਹ ਵਾਪਰੀ ਹੈ। ਓਵਰ ਸਪੀਡ ਹੋਣ ਕਰਕੇ ਕਾਰ ਚਾਲਕ ਤੋਂ ਬ੍ਰੇਕ ਨਹੀਂ ਲੱਗੀ, ਜਿਸ ਦੇ ਕਾਰਨ ਜਿਹੜਾ ਪੁਲਿਸ ਕਾਂਸਟੇਬਲ ਸੀ ਉਹ ਤੇਜ਼ ਰਫ਼ਤਾਰ ਗੱਡੀ ਦਾ ਸ਼ਿਕਾਰ ਹੋ ਗਿਆ ਅਤੇ ਮੌਕੇ ਤੇ ਹੀ ਪੁਲਿਸ ਕਾਂਸਟੇਬਲ ਦੀ ਉਸ ਜਗ੍ਹਾ ਦੇ ਉੱਤੇ ਮੌਤ ਹੋ ਗਈ। ਜਿਹੜਾ ਪੂਰਾ ਘਟਨਾਕ੍ਰਮ ਇਹ ਵਾਪਰਿਆ, ਇਹ ਸੈਕਟਰ ਨੌਂ ਚੰਡੀਗੜ੍ਹ ਦੇ ਵਿਖੇ ਵਾਪਰਿਆ, ਜਿਸ ਦੀ ਨਾਲ ਦੀ ਨਾਲ ਹੀ ਥਾਣੇ ਦੇ ਵਿੱਚ ਰਿਪੋਰਟ ਲਿਖਾਈ ਗਈ ਹੈ, ਰਿਪੋਰਟ ਕਰ ਦਿੱਤੀ ਗਈ ਹੈ, ਪਰ ਜਿਹੜਾ ਪੁਲਿਸ ਕਾਂਸਟੇਬਲ ਸੀ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਪੁਲਿਸ ਦੇ ਵੱਲੋਂ ਪੂਰੀ ਛਾਣਬੀਣ ਕੀਤੀ ਜਾ ਰਹੀ ਹੈ ਅਤੇ ਉਸ ਕਾਰ ਚਾਲਕ ਦੀ ਅਜੇ ਤੱਕ ਭਾਲ ਪੁਲਿਸ ਦੇ ਵੱਲੋਂ ਜਾਰੀ ਹੈ। ਇਹ ਜਿਹੜਾ ਪੂਰਾ ਪੂਰਾ ਦ੍ਰਿਸ਼ ਹੈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਇਆ, ਪਰ ਪੁਲਿਸ ਕਾਂਸਟੇਬਲ ਜੋ ਆਪਣੀ ਜਾਨ ਗਵਾ ਬੈਠਾ, ਜੋ ਆਪਣੀ ਜਾਨ ਤੋਂ ਨਾਲ ਦੀ ਨਾਲ ਹੱਥ ਧੋ ਬੈਠਾ, ਉਸ ਦੇ ਲਈ ਬੇਹੱਦ ਹੀ ਅਫਸੋਸ ਜਤਾਇਆ ਜਾ ਰਿਹਾ ਅਤੇ ਪੁਲਿਸ ਦੇ ਵੱਲੋਂ ਹੌਸਲਾ ਵੀ ਦਿੱਤਾ ਜਾ ਰਿਹਾ ਕਿ ਜਲਦ ਤੋਂ ਜਲਦ ਹੀ ਪੁਲਿਸ ਉਸ ਕਾਰ ਚਾਲਕ ਨੂੰ ਤਲਾਸ਼ ਲਵੇਗੀ ਅਤੇ ਉਸ ਦੇ ਵਿਰੁੱਧ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਹ ਜਿਹੜਾ ਪੂਰਾ ਮੌਤ ਦਾ ਮੰਜ਼ਰ ਹੈ, ਇਹ ਚੰਡੀਗੜ੍ਹ ਦੇ ਵਿੱਚ ਵਾਪਰਿਆ। ਸੈਕਟਰ ਨੌਂ ਦੇ ਵਿੱਚ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇੱਕ ਤੇਜ਼ ਰਫ਼ਤਾਰ ਗੱਡੀ ਦੇ ਵੱਲੋਂ ਪੁਲਿਸ ਕਾਂਸਟੇਬਲ ਨੂੰ ਦਰੜ ਕੇ ਲੰਘ ਦਿੱਤਾ ਗਿਆ ਅਤੇ ਮੌਕੇ ਤੇ ਹੀ ਉਸ ਪੁਲਿਸ ਕਾਂਸਟੇਬਲ ਦੀ ਮੌਤ ਹੋ ਗਈ ਹੈ। ਪੁਲਿਸ ਦੇ ਵੱਲੋਂ ਇਹ ਸ਼ੱਕ ਜਤਾਇਆ ਜਾ ਰਿਹਾ ਕਿ ਜੋ ਕਾਰ ਚਾਲਕ ਹੈ ਉਹ ਤੇਜ਼ ਰਫ਼ਤਾਰ ਗੱਡੀ ਲੈ ਕੇ ਫਰਾਰ ਹੋ ਗਿਆ, ਪਰ ਉਸ ਦੀ ਅਜੇ ਤਫਤੀਸ਼ ਕੀਤੀ ਜਾਣੀ ਹੈ, ਉਸ ਦੀ ਹਜੇ ਪੁੱਛਗਿੱਛ ਕੀਤੀ ਜਾਣੀ ਹੈ ਤੇ ਪੁਲਿਸ ਉਸ ਦੀ ਲਗਾਤਾਰ ਭਾਲ ਦੇ ਵਿੱਚ ਜੁਟੀ ਹੋਈ ਹੈ। ਜਦੋਂ ਵੀ ਉਸ ਦੀ ਕੋਈ ਸੂਹ ਮਿਲਦੀ ਹੈ, ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਪੁਲਿਸ ਦੇ ਵੱਲੋਂ ਇਹ ਕਿਹਾ ਗਿਆ ਕਿ ਇਸ ਘਟਨਾਕ੍ਰਮ ਨੂੰ ਅੰਜਾਮ ਦੇਣ ਵਾਲੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇਗੀ। ਜੋ ਇਹ ਵੀਡੀਓ, ਜੋ ਇਹ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਇਹ ਉਸ ਪੁਲਿਸ ਕਾਂਸਟੇਬਲ ਦੀਆਂ ਨੇ ਜੋ ਮੌਕੇ ਤੇ ਹੀ ਆਪਣੀ ਜਾਨ ਗਵਾ ਬੈਠਾ ਅਤੇ ਉਸ ਤੇਜ਼ ਰਫ਼ਤਾਰ ਕਾਰ ਨੇ ਜਿਸ ਨੂੰ ਦਰੜ ਦਿੱਤਾ। ਇਹ ਪੂਰਾ ਜਿਹੜਾ ਮੰਜ਼ਰ ਹੈ ਸੀਸੀਟੀਵੀ ਦੇ ਵਿੱਚ ਕੈਦ ਹੋਇਆ, ਜਿਸ ਨੂੰ ਤੁਸੀਂ ਦੇਖ ਪਾ ਰਹੇ ਹੋ ਕਿ ਕਿਵੇਂ ਇੱਕ ਕਾਰ ਚਾਲਕ ਤੇਜ਼ ਰਫ਼ਤਾਰ ਗੱਡੀ ਦੇ ਉੱਤੇ ਆਉਂਦਾ ਹੈ, ਉਸ ਕਾਂਸਟੇਬਲ ਨੂੰ ਲਤੜਦਾ ਹੈ ਅਤੇ ਉਸ ਅ, ਉਸ ਜਗ੍ਹਾ ਤੋਂ ਮੌਕੇ ਦੇ ਉੱਪਰ ਹੀ ਫਰਾਰ ਹੋ ਜਾਂਦਾ ਹੈ। ਸੋ ਪੁਲਿਸ ਦੇ ਵ- ਵੱਲੋਂ ਇਹ ਅ, ਹੌਸਲਾ ਦਿੱਤਾ ਜਾ ਰਿਹਾ ਤੇ ਜਤਾਇਆ ਜਾ ਰਿਹਾ ਕਿ ਜਲਦ ਤੋਂ ਜਲਦ ਉਸ ਦੀ ਭਾਲ ਕਰਕੇ, ਉਸ ਕਾਰ ਚਾਲਕ ਦੀ ਭਾਲ ਕਰਕੇ ਉਸ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ। ਅਗਲੇ ਅਪਡੇਟ ਦੇ ਲਈ ਜੁੜੇ ਰਹੋ heaven ਇੰਡੀਆ ਨਿਊਜ਼ ਦੇ ਨਾਲ। ਮੈਂ ਮਾਹੀ, ਧੰਨਵਾਦ ਜੀ।